ਹਾਂਜੀ, ਕਿਸਾਨ ਮੇਰੇ ਰਿਲੇਟਿਵ ਕਿਸਾਨੀ ਕਰਦੇ ਆ, ਮੈਂ ਵੀ ਥੋੜਾ ਚਿਰ ਕਰੀ ਆ, ਪਰ ਹੁਣ ਟਰੱਕਿੰਗ ਦਾ ਕੰਮ ਆ।
ਜਾਣਕਾਰੀ ਕਿਸਾਨੀ ਬਾਰੇ। ਹਾਂ ਹਾਂ, ਓਕੇ। ਤੇ ਪਿੱਛੋਂ ਕਿਹੜੇ ਇਲਾਕੇ ਤੋਂ ਤੁਸੀਂ, ਪੰਜਾਬ ਤੋਂ?
ਤੇ ਮੇਰਾ ਜੀ ਸੰਗਰੂਰ ਜ਼ਿਲ੍ਹਾ ਜੀ, ਭਗਵੰਤ ਮਾਨ ਵਾਲਾ ਜ਼ਿਲ੍ਹਾ ਹੁਣ ਬਰਨਾਲਾ ਬਣ ਗਿਆ।
ਤੇ ਭਗਵੰਤ ਮਾਨ ਨੂੰ ਕਹੋ ਨਾ ਵੀ ਕੁਝ ਕਰੇ, ਕੀ ਕਰ ਰਿਹਾ ਵਾ ਐਵੇਂ? ਪਹਿਲੋਂ ਤੇ ਜਦੋਂ ਵਿਰੋਧੀ ਧਿਰ ਦੇ ਵਿੱਚ ਸੀ ਤੇ ਉਦੋਂ ਤੇ ਬੜੀਆਂ ਚੁਟਕਲੇ ਸੁਣਾਉਂਦਾ ਹੁੰਦਾ ਸੀ, ਬੜੀਆਂ ਗੱਲਾਂ ਕਰਦੇ ਸੀ।
ਉਹ ਸੰਧੂ ਸਾਹਿਬ, ਉਹ ਸੁਣਾਉਂਦਾ ਤਾਂ ਹੈ ਚੁਟਕਲੇ, ਚੁਟਕਲੇ ਸੁਣਾਉਣ ਦਾ ਕੰਮ ਆ, ਚੁਟਕਲੇ ਤੁਹਾਨੂੰ ਸੁਣਾਈ ਤਾਂ ਜਾਂਦਾ। ਚੁਟਕਲੇ ਸੁਣ ਸੁਣ ਖੁਸ਼ ਹੋਈ ਚਲੋ ਬਸ, ਹੋਰ ਆਪਾਂ ਨੂੰ ਇਹਨਾਂ ਨੇ ਕੀ ਦੇਣਾ, ਲੋਲੀਪੌਪ ਹੀ ਦੇਣੇ ਆ ਲਾ ਸੈਂਟਰ ਤੋਂ ਥੱਲੇ ਤੇ।
ਮੈਨੂੰ ਇਹ ਦੱਸੋ, ਕੈਲੀਫੋਰਨੀਆ ਤੋਂ ਤੁਸੀਂ ਗੱਲ ਕਰ ਰਹੇ ਜੇ, ਕੈਲੀਫੋਰਨੀਆ 'ਚ ਜੇ ਇਹੋ ਜਿਹੀ ਦਿੱਕਤ ਆ ਜੇ ਜਿਹੋ ਜਿਹੀ ਪੰਜਾਬ 'ਚ ਹੁਣ ਆ ਰਹੀ ਹੈ, ਤੇ ਸਰਕਾਰ ਕੀ ਕਰਦੀ ਹੈ?
ਸਰਕਾਰ ਜੀ ਪੂਰੀ ਠੋਕ ਕੇ ਨਾਲ ਖੜਦੀ ਆ ਕਿਸਾਨਾਂ ਦੇ, ਕਿਸਾਨ ਨੂੰ ਨਹੀਂ ਮਰਨ ਦਿੰਦੀ, ਭਾਵੇਂ ਸਾਰਾ ਮੁਲਕ ਮਰ ਜੇ, ਕਿਸਾਨ ਨੂੰ ਨਹੀਂ ਇੱਥੇ ਮਰਨ ਦਿੰਦੇ।
Okay okay
ਤੁਸੀਂ ਕਿਸੇ ਵੀ ਕਿਸਾਨ ਨਾਲ ਗੱਲ ਕਰਕੇ ਦੇਖ ਲਓ, ਜੇ ਕਿਸੇ ਦੇ ਅੰਗੂਰਾਂ ਦਾ ਬਾਗ ਖਰਾਬ ਹੋ ਗਿਆ ਜਾਂ ਕਿਸੇ ਚੀਜ਼ ਦੀ ਵੀ ਨੁਕਸਾਨ ਹੋ ਗਈ ਫਸਲ ਦੀ, ਉਹਦੀ ਇੱਕ ਸਰਕਾਰ ਇੰਸ਼ੋਰੈਂਸਾਂ ਭਰਪਾਈ ਕਰਦੀਆਂ ਨੇ।
ਓਕੇ ਓਕੇ,
ਇੱਥੇ ਨਹੀਂ ਕਿਸਾਨੀ ਨੂੰ ਮਰਨ ਦਿੰਦੇ ਜੀ, ਇੱਥੇ ਤਾਂ ਕਿਸਾਨ ਦੇ ਨਾਲ ਗੌਰਮੈਂਟ ਇੱਥੋਂ ਦੀ ਚਟਾਨ ਵਾਂਗੂ ਖੜੀ ਆ।
ਬਹੁਤ ਮਿਹਰਬਾਨੀ, thank you, thank you Jasbir Singh ji.
ਹਾਂਜੀ, ਬਾਕੀ ਮੈਂ ਤਾਂ ਸਾਰੇ ਇੱਕ ਗੱਲ ਕਰਦੀ ਸੰਧੂ ਸਾਹਿਬ ਵੀ ਇਹ ਤੁਸੀਂ ਵੱਧ ਤੋਂ ਵੱਧ ਏਕਤਾ ਵੱਲ ਜ਼ੋਰ ਦਿਓ। ਜੇ ਆਪਣੇ ਕੌਮ ਇੱਕ ਹੋ ਜਵੇ ਨਾ, ਇੱਕ ਝੰਡੇ ਥੱਲੇ ਆ ਜਾਵੇ ਨਾ, ਫੇਰ ਸਾਰੇ ਮਸਲੇ ਇਹਨਾਂ ਨੂੰ ਥਾਲੀ 'ਚ ਪਾ ਕੇ ਦੇਣਗੇ। ਪਰ ਇਹ ਤਾਂ ਬਹੁਤ ਆਪਸ ਵਿੱਚ ਹੀ ਪਾਟੇ ਆ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ। ਜਿੰਨਾ ਚਿਰ ਏਕਤਾ ਨਹੀਂ ਨਾ ਆਪਣੀ ਹੁੰਦੀ, ਓਨਾ ਚਿਰ ਕੁਛ ਨਹੀਂ ਮਿਲਣਾ।
ਸੋ ਸਾਰੇ ਕਿਸਾਨ ਲੀਡਰਾਂ ਨੂੰ ਇੱਕ ਇੱਕ ਝੰਡੇ ਥੱਲੇ ਆਉਣਾ ਚਾਹੀਦਾ।
ਹਾਂਜੀ, ਏਕਤਾ ਹੋਣੀ ਚਾਹੀਦੀ ਹੈ। ਦੇਖੋ ਹੁਣ 34 35 ਜਥੇਬੰਦੀਆਂ ਬਣਾਈ ਬੈਠੇ ਆ, ਠੀਕ ਆ, ਬਣਾਉਣੀਆਂ ਚਾਹੀਦੀਆਂ, ਪਰ ਸੁਰ ਤਾਂ ਇਹਨਾਂ ਦੀ ਇੱਕੋ ਹੀ ਹੋਣੀ ਚਾਹੀਦੀ ਆ ਨਾ।
ਓਕੇ, ਮਿਹਰਬਾਨੀ,
ਇਹਨਾਂ ਦਾ ਨਿਸ਼ਾਨਾ ਤਾਂ ਇੱਕ ਹੋਣਾ ਚਾਹੀਦਾ, ਪਰ ਨਿਸ਼ਾਨੇ ਵੀ ਵੱਖਰੋ ਵੱਖਰੀ ਮਾਰੀ ਜਾਂਦੇ ਆ ਜੀ।
ਮਿਹਰਬਾਨੀ, thank you Jasbir Singh ji, ਮਿਹਰਬਾਨੀ। ਜਸਬੀਰ ਸਿੰਘ ਸੰਧੂ ਸਾਡੇ ਨਾਲ ਕੈਲੀਫੋਰਨੀਆ ਸਟਾਕਟਨ ਤੋਂ ਜੁੜੇ ਸਨ।